ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਹਾਂ। ਤੇ ਅੱਜ ਮੌਸਮ ਗਰਮੀ ਵਾਲਾ, ਗਰਮੀ ਆ, ਹਵਾ ਬਹੁਤ ਚੱਲਦੀ ਆ ਪਰ ਗਰਮੀ ਆ। ਤੇ ਤੁਸੀਂ ਵੀ ਦੇਖੋ, ਸਾਡੇ ਤੂਫਾਨ ਜਿਹੜਾ ਆ ਕੇ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਕਈ ਏਰੀਆਂ ਦੇ ਵਿੱਚ। ਤੇ ਸਾਡੇ ਚਲੋ ਇੱਧਰ ਗੁਰੂ ਸਾਹਿਬ ਦੀ ਕਿਰਪਾ ਰਹੀ, ਸਾਡੇ ਏਰੀਏ 'ਚ ਠੀਕ ਰਿਹਾ, ਪਰ ਕਈ ਥਾਵਾਂ ਤੇ ਬਹੁਤ ਨੁਕਸਾਨ ਹੋਇਆ ਹਾਂਗਕਾਂਗ ਦੇ ਵਿੱਚ। ਚਲੋ ਪਰਮਾਤਮਾ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਅੱਗੇ ਹਨਾ, ਸਾਰਿਆਂ ਦਾ ਹੀ ਭਲਾ ਕਰੇ। ਹਾਂਜੀ, ਬੱਚੇ ਬਹੁਤ ਆਏ ਹੋਏ ਆ ਥੱਲੇ ਖੇਡਣ। ਤੇ ਜਦੋਂ ਤੂਫਾਨ ਚੱਲ ਰਿਹਾ ਸੀ ਤਕਰੀਬਨ ਸਾਰਾ ਕੁਛ ਹੀ ਬੰਦ ਸੀਗਾ। ਤੇ ਸਬਜ਼ੀਆਂ ਸਬਜ਼ੀਆਂ ਭਾਜੀਆਂ ਵੀ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ, ਕਿਉਂਕਿ ਇਹਦੇ ਨਾਲ ਸਾਰੀਆਂ ਹੀ ਸਬਜ਼ੀਆਂ ਸੜ ਜਾਂਦੀਆਂ, ਕਿ ਮੀਂਹ ਵੀ ਬਹੁਤ ਜ਼ਿਆਦਾ ਸੀ ਤੇ ਹਨੇਰੀ ਝੱਖੜ ਵੀ ਬਹੁਤ ਜ਼ਿਆਦਾ ਸੀ। ਤਕਰੀਬਨ ਸਾਰੀਆਂ ਸਬਜ਼ੀਆਂ ਸੜ ਜਾਂਦੀਆਂ। ਤੇ ਜਿਹੜੇ ਆਪਣੇ ਇੱਥੇ ਆਪਦੇ ਲਾਏ ਹੋਏ ਸੀ ਬੂਟੇ, ਜੋ ਵੀ ਸੀਗਾ ਤੁਹਾਨੂੰ ਦਿਖਾਉਂਦੇ ਆ। ਦੇਖੋ ਸਾਰੇ ਸੜ ਗਏ। ਤੁਲਸੀ, ਹਾਂਜੀ, ਤੁਲਸੀ ਵੀ ਸਾਰੀ ਸੜ ਗਈ, ਸੜ ਗਏ ਸਾਰੇ ਬੂਟੇ। ਤੇ ਆਪਣਾ ਕੜੀ ਪੱਤੇ ਦੇ ਪੱਤੇ ਆ ਜਿਹੜੇ, ਇਹ ਵੀ ਵਿੱਚੋਂ ਵਿੱਚੋਂ ਸੜੇ ਆ। ਅੱਜ ਸ਼ੀਸ਼ੇ ਸਾਫ਼ ਕੀਤੇ ਸਾਰੇ। ਤੇ ਕੱਲ੍ਹ ਮੈਂ ਸਾਰਾ ਰੰਬੀ ਆਵੇ ਰੱਖੀ ਹੋਈ, ਰੰਬੀ ਦੇ ਨਾਲ ਸਾਰਾ ਗੁੱਡਿਆ ਸੀਗਾ। ਤੇ ਜਿਹੜਾ ਅਜਵਾਇਣ ਦਾ ਬੂਟਾ ਸਾਰਾ ਮੁੱਢੋਂ ਹੀ ਨਿਕਲ ਗਿਆ ਸੀ, ਤੇ ਫਿਰ ਮਸਾਂ ਹੀ ਫੜਿਆ, ਭੱਜਦਾ ਉੱਡਦਾ ਉੱਡਦਾ ਫੜ ਲਿਆ ਤੇ ਦੁਬਾਰਾ ਹੁਣ ਲਾਇਆ ਫੇਰ। ਹਾਂਜੀ, ਤੇ ਇੱਧਰ ਆਪਣਾ ਅਦਰਕ ਦੇ ਪੱਤੇ ਵੀ ਕਾਫੀ ਲਗਰਾਂ ਨਿਕਲੀਆਂ ਹੋਈਆਂ ਆ, ਦੁਬਾਰਾ ਸਾਰੇ ਲਾਏ ਆ। ਤੇ ਅਜਵਾਇਣ ਦੇ ਹੁਣ ਬੂਟੇ ਨੂੰ ਦੇਖਦੇ ਆ ਆਪਾਂ, ਲਾ ਤਾਂ ਦਿੱਤਾ ਇਹ ਵੀ ਹੁੰਦਾ ਕਿ ਨਹੀਂ। ਇੱਕ ਟਾਹਣੀ ਅਲੱਗ ਤੋਂ ਲਾਈ ਹੈ, ਜੇ ਨਾ ਹੋਇਆ ਇਹ ਸੁੱਕ ਗਿਆ ਤੇ ਫਿਰ ਲਾਵਾਂਗੇ ਦੁਬਾਰਾ। ਤੇ ਤੁਲਸੀ ਦੇ ਜਿੰਨੇ ਬੂਟੇ ਸੀ ਤੁਲਸੀ ਦੇ ਸਾਰੇ ਹੀ ਸੜ ਗਏ, ਕੋਈ ਨਹੀਂ ਰਹਿ ਗਿਆ, ਕਿਉਂਕਿ ਗਰਮੈਸ਼ ਬਹੁਤ ਹੁੰਦੀ ਹੈ, ਨਾਲੇ ਜ਼ੋਰ ਦੀ ਜਦੋਂ ਕਣੀਆਂ ਵੱਜਦੀਆਂ ਤੇ ਜ਼ੋਰ ਦੀ ਕਣੀਆਂ ਵੱਜਦੀਆਂ ਤੇ ਫਿਰ ਜ਼ਿਆਦਾ ਉਹ ਖਰਾਬ ਹੋ ਗਏ। ਹਾਂਜੀ, ਉਰੇ ਆਓ ਪੁੱਤ, ਮੰਮਾ ਬੁਲਾਉਂਦੇ, ਆ ਜਾਓ ਆਪਾਂ ਚੱਲੀਏ, ਮੰਮਾ ਕੋਲੇ ਚੱਲੀਏ। ਹਾਂ, ਮੰਮਾ ਸੱਦਦੇ। ਤੇ ਟਾਈਮ ਹੋ ਗਿਆ ਸ਼ਾਮ ਦੇ ਵੱਜ ਗਏ। ਕਿੱਧਰ ਆ ਮੰਮਾ? ਮੰਮਾ ਕਿੱਥੇ ਆ ਮੰਮਾ? ਇੱਧਰ ਆ। ਤੇ ਮਾਂ ਪੁੱਤ ਕੱਪੜਿਆਂ ਦਾ ਖਲਾਰਾ ਪਾਈ ਬੈਠੇ ਆ। ਬੁੜੀਆਂ ਦੇ ਤਾਂ ਹਨਾ ਆਹੀ ਨਹੀਂ ਕੰਮ ਲੋਟ ਆਉਂਦੇ, ਕੱਪੜੇ ਕੱਢ ਲਏ ਰੱਖ ਲਏ, ਤੇ ਧੋਤੀਆਂ ਹੋਈਆਂ ਚਾਦਰਾਂ ਸਾਰੇ ਬੈੱਡਾਂ ਤੇ ਚੜਾਤੀਆਂ। ਇੱਧਰ ਵੀ ਰਾਜ ਤਾਂ ਉਹੀ। ਹਾਂ, ਕੋਈ ਨਹੀਂ, ਟਾਲ ਜੇ ਲੈ ਇਹਨੂੰ, ਟਾਲ ਜੇ ਲੈ ਇਹਨੂੰ। ਚੱਲਦੇ ਆਂ ਆਪਾਂ ਰਸੋਈ 'ਚ।
ਦੇਖਦੇ ਕੀ ਬਣਾਈਏ ਸਬਜੀ ਭਾਜੀ। ਆਹੀ ਨਹੀਂ ਕੁਛ, ਬੁੜੀਆਂ ਦਾ ਤਾਂ ਸੂਤ ਆਉਂਦਾ। ਆਪਾਂ ਅੱਜ ਬਣਾਵਾਂਗੇ ਕਚੂਰਾ ਵੜੀਆਂ ਨਿਊਟਰੀ, ਤੇ ਇਹਨੂੰ ਆਪਾਂ ਭਿਉਂ ਦਿੰਨੇ ਆ। ਗੰਢੇ ਸਵੇਰ ਦੇ ਆਪਣੇ ਭਿਉਂ ਕੇ ਪਾਣੀ 'ਚ ਰੱਖੇ ਹੋਏ, ਬੜੇ ਕੌੜੇ ਆ। ਇਹਨੂੰ ਆਪਾਂ ਭਿਉਂ ਦਿੰਨੇ ਆ, ਤੇ ਜਦੋਂ ਵੀ ਹਨਾ ਜਲਦੀ ਜਲਦੀ ਦੇ ਵਿੱਚ ਕੋਈ ਵੀ ਸਬਜ਼ੀ ਭਾਜੀ ਨਾ ਹੋਵੇ ਤੇ ਇਹ ਘਰੇ ਹੋਣ ਕਚੂਰਾ, ਤੇ ਮਿੰਟੋ ਮਿੰਟੀ ਸਬਜ਼ੀ ਬਣਾ ਲਓ। ਹਰੇ ਮਟਰ ਪਾ ਕੇ, ਮਨਪ੍ਰੀਤ ਹਰੇ ਮਟਰ ਲੈ ਕੇ ਆਉਂਦਾ, ਵਿੱਚ ਪਾ ਲਾਂਗੇ ਹਨਾ, ਬਹੁਤ ਸਵਾਦ ਬਣਦੀ ਹਰੇ ਮਟਰ ਪਾ ਕੇ। ਤੇ ਆਲੂ ਤੇ ਹਰੇ ਮਟਰ ਪਾ ਕੇ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਤਾ, ਤੇ ਹੁਣ ਜਾਊਗੀ ਕਾਫੀ ਫੁੱਲ, ਤੇ ਫਿਰ ਆਪਾਂ ਇਹਨੂੰ ਕਰ ਲਾਂਗੇ। ਤੇ ਇਹ ਸੋਆਬੀਨ ਦੀਆਂ ਹਨਾ ਬੜੀਆਂ ਦਾ ਕਚੂਰਾ ਏ, ਤੇ ਬਹੁਤ ਸਵਾਦ ਬਣਦਾ। ਐਂ ਬਣਦਾ ਹੁੰਦਾ ਜਿਵੇਂ ਪਨੀਰ ਦੀ ਭੁਰਜੀ ਬਣਾਈ। ਪਾਉਣਾ ਪਨੀਰ ਦਾ ਪੈਕਟ ਵਿੱਚ?
ਨਹੀਂ, ਪਨੀਰ ਤਾਂ ਰਹਿੰਦੀ ਹੈ।
ਥੋੜਾ ਜਿਹਾ ਹੋਰ ਪਾ ਦੇ, ਥੋੜੀਆਂ ਥੋੜੀਆਂ ਜਿਹੀਆਂ ਮੈਂ ਕਿਹਾ ਹੋਰ ਪਾ ਦਈਏ, ਮੈਨੂੰ ਥੋੜੀਆਂ ਲੱਗਣ।
ਹੂੰ ਪਨੀਰ ਰਹਿੰਦੀ ਹੈ ਪਾਉਣ ਨੂੰ।
ਓਕੇ ਓਕੇ। ਤੇ ਇੱਧਰ ਮਾਂ ਪੁੱਤ ਲੱਗੇ ਹੋਏ ਆ ਸਮਾਨ ਸਾਂਭਣ।
ਸਭ ਤੋਂ ਜ਼ਿਆਦਾ ਸੋਨਾ ਮੇਰੇ ਨਾਲ ਕੰਮ ਕਰਾਉਂਦੀ ਆ।
ਆਹੋ, ਗੱਲ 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 ਕਰਦੀ ਆ ਸਾਡੀ ਸੋਨਾ। ਲੈ ਬੈਠਾ ਆਪਦੀ ਮੰਮਾ ਦੇ ਨਾਲ। ਫਰੀਜ਼ਰ ਫਰੀਜ਼ਰ ਦਾ ਸਮਾਨ ਕੱਢਿਆ, ਆ ਵੀ ਕੱਢ ਲਾ ਤਾਂ ਸਾਰੇ ਪਨੀਰ ਵਾਲੇ ਪੈਕਟ ਇੱਕ ਥਾਂ ਕਰ ਦੇ ਤੇ ਕੱਟ ਲਈਏ ਸਮਾਨ।
ਵਿਰਾਜ,
ਤੁਹਾਡੀ ਭਲੀ ਹੋ ਜਾਏ। ਵਿਰਾਜ ਸਿੰਘ,
ਵਿਰਾਜ ਦਾ ਵੀ ਨਾ।
ਵਿਰਾਜ ਪੁੱਤ ਬੰਦ ਕਰ ਰੱਖੋ ਭਾਂਡੇ। ਬੜਾ ਖਰਾਬ ਬੰਦਾ ਹੈ ਦਾਦਾ, ਦਾਦਾ ਕਹਿੰਦਾ ਹੁੰਦਾ ਬੜਾ ਖਰਾਬ ਬੰਦਾ ਹੈ।
ਇਹਦੇ ਵਿੱਚ ਤੁਸੀਂ ਕੀ ਖਾਣਾ ਏ?
ਨੂਡਲ ਨੂਡਲ ਖਾਣੀਆਂ ਵਿਰਾਜ ਨੇ।
ਚਲ ਆਓ ਜੀਜੀ ਦੇਈਏ ਫਿਰ ਮੰਮਾ।
ਆਓ ਵੇ ਪਾਪਾ ਕਹਿੰਦਾ ਮੈਂ ਜਲਦੀ ਆ ਰਿਹਾ ਵਾਂ।
ਇੱਥੇ ਰੱਖੋ।
ਵਿਰਾਜ, ਪਾਪਾ ਨੂੰ ਪੂਤਨਾ ਵੀ ਦੇਖਣਾ ਹੈ।
ਆਲੋ ਜੀ, thank you ਬੋਲੋ ਮੰਮਾ ਨੂੰ।
ਲਓ ਜੀ, ਨਾਲ ਨਾਲ ਕਈ ਕੰਮ ਹੋਰ ਨਿਕਲ ਆਉਂਦੇ ਹਨਾ। ਪੂਦਨਾ ਪਿਆ ਸੀਗਾ, ਜਸਪ੍ਰੀਤ ਕਹਿੰਦੀ ਉਹਦੀ ਮੰਮਾ ਚਟਣੀ ਬਣਾ ਲਈਏ। ਇੱਧਰ ਧਨੀਆ ਧੋ ਕੇ ਰੱਖ ਲਿਆ ਤੇ ਪਿਆਜ਼ ਵਗੈਰਾ ਕੱਟ ਲਏ। ਤੇ ਇੱਧਰ ਸਾਡੇ ਪ੍ਰਧਾਨ ਸਾਹਿਬ ਕਹਿੰਦੇ ਮੈਂ ਹਰ ਕੰਮ ਦੇ ਵਿੱਚ ਹਿੱਸਾ ਪਾਉਣਾ ਜ਼ਰੂਰ ਨਾਲ। ਪੁੱਤਰ ਨੋ, ਅੱਧਾ ਕਿਲੋ ਦਾ ਗੰਢਾ ਇਹ, ਦੋ ਕੰਮ ਲਵਾਂਗੇ ਇਹਦੇ ਤੋਂ, ਦਾਲ 'ਚ ਵੀ ਤੇ ਚਟਣੀ 'ਚ ਵੀ। ਬਾਹਲੇ ਵੱਡੇ ਵੱਡੇ ਆਉਂਦੇ, ਪਰ ਇਹ ਮਿੱਠੇ ਬਹੁਤ ਆ। ਇੱਕ ਪਾਸੇ ਆਪਾਂ ਧਰ ਲਈ ਕੜਾਈ, ਦਾਲ ਨੂੰ ਤੜਕਾ ਲਾਵਾਂਗੇ, ਇੱਕ ਪਾਸੇ ਆਪਾਂ ਬਣਾਵਾਂਗੇ ਸਬਜ਼ੀ ਸੋਆਬੀਨ ਦੀਆਂ ਬੜੀਆਂ ਦਾ ਕਚੂਰਾ।
ਵਿਰਾਜ ਹੈ ਕੀ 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 ਬੋਲਿਓ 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 ਬੋਲਿਓ। ਆਈਆਂ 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 ਪਾ ਦਾਂ ਕਿ ਉਹ ਇੱਧਰ ਦਾਲ ਵਾਸਤੇ ਵੀ? ਪਰ ਹਟੋ, ਉੱਥੇ ਚੱਲ ਜਾਓ। ਬੰਦਾ ਦੇਸੋਂ ਪਰਦੇਸ ਢਿੱਡ ਮਾਰੀ ਭੱਜਿਆ ਫਿਰਦਾ ਹੈ ਕਿ ਨਹੀਂ? ਪਤਾ ਨਹੀਂ ਉਹ ਜਿਹੜਾ ਵੇਰਕਾ ਤੇ ਐਵਰੀਡੇ ਘਿਓ ਆਉਂਦਾ ਤੇ ਅਨਮੋਲ ਘਿਓ ਆਉਂਦਾ, ਉਹਦੇ ਵਿੱਚ ਕੀ ਮਿਲਾਵਟ ਆਉਂਦੀ ਆ, ਦਾਣੇਦਾਰ ਜਿਹਾ ਪਤਾ ਨਹੀਂ ਕੀ ਹੁੰਦਾ।
ਵੀ ਜਿਵੇਂ ਡਾਲਡਾ ਘਿਓ ਇੰਡੀਆ ਹੁੰਦਾ, ਉਹਦੀਆਂ ਗਿਲਟੀਆਂ ਵਰਗੇ ਹੁੰਦਾ ਏ।
ਹਾਂ ਹਾਂ, ਡਾਲਡਾ ਜਿਵੇਂ ਮਿਕਸ ਕੀਤਾ ਹੁੰਦਾ। ਤੇ ਅਸੀਂ ਤਾਂ ਹੁਣ ਲਿਆਉਂਦੇ ਆ ਨਾਨਕੀ ਵਾਲਾ ਘਿਓ ਦੇਸੀ, ਤੇ ਬਹੁਤ ਵਧੀਆ ਘਿਓ ਆ ਇਹ, ਪੀਲਾ ਪੀਲਾ ਜਿਵੇਂ ਗਾਵਾਂ ਦਾ, ਤੇ ਇਹਦੀ ਕੋਈ ਸ਼ਿਕਾਇਤ ਨਹੀਂ ਆਉਂਦੀ, ਪੂਰੀ ਸਮੈਲ ਵੀ ਘਿਓ ਵਾਲੀ ਆਉਂਦੀ ਹੈ ਬਿਲਕੁਲ। ਬਹੁਤ ਵਧੀਆ ਚੀਜ਼ ਆ ਇਹ, ਇਹ ਲਿਆਉਂਦੇ ਹੁੰਦੇ ਆ। ਮਹਿੰਗਾ ਤਾਂ ਹੈਗਾ ਉਹਦੇ ਨਾਲੋਂ ਦਸ ਡਾਲਰ, ਪਰ ਕੋਈ ਚੱਕਰ ਨਹੀਂ। ਆਹ ਲਿਆਉਂਦੇ ਆ ਨਾਨਕੀ ਦਾ ਘਿਓ। ਵਿਰਾਜ ਨਾ ਪੁੱਤ, ਪੈਰਾਂ ਤੇ ਸਿੱਟ ਲੇਗਾ ਕੋਈ ਚੀਜ਼, ਮਿਲਾਵਟ ਬਹੁਤ ਜ਼ਿਆਦਾ ਆਉਂਦੀ ਆ। ਕੀ ਬੰਦਾ ਕਰੇ, ਖਾਣਾ ਤਾਂ ਹੈਗਾ ਹੀ ਆ ਨਾ, ਬੰਦਾ ਕੁਛ ਛੱਡਣ ਜੋਗਾ। ਢਿੱਡ ਮਾਰੇ ਦੇਸੋਂ ਪਰਦੇਸ ਬੰਦਾ ਭੱਜਿਆ ਫਿਰਦਾ। ਲਿਆ ਬਟਿਆ ਆਹ ਦੇ ਦੇ। ਅਨਮੋਲ ਘਿਓ, ਐਵਰੀਡੇ ਘਿਓ ਤੇ ਵੇਰਕਾ ਘਿਓ, ਇਹਨਾਂ ਤਿੰਨਾਂ ਦੇ ਵਿੱਚ ਮਿਲਾਵਟ ਆ ਰਹੀ ਆ। ਤੇ ਆਹ ਘਿਓ ਬਹੁਤ ਸੋਹਣਾ ਵਾ, ਤੇ ਇਹੀ ਲਿਆਉਂਦੇ ਆ ਨਾਨਕੀ ਵਾਲਾ। ਘੁੱਟ ਘੁੱਟ ਕੇ ਨਿਚੋੜ ਦੇ, ਕਿੰਨੀ ਸੋਹਣੀ, ਬਹੁਤ ਸਵਾਦ ਬਣਦੀ ਆ। ਕੜੀ ਪੱਤੇ ਦੀ ਸਮੈਲ ਕਿੰਨੀ ਸੋਹਣੀ ਆਉਂਦੀ ਹੈ। ਇੱਧਰ ਆਪਣਾ ਚਟਣੀ ਦਾ ਸਮਾਨ। ਕਹਿੰਦਾ ਮੈਨੂੰ ਕਾਜੂ ਕੱਢ ਕੇ ਦੋ ਵੀ ਮੈਂ ਖਾਣਾ। ਵੇਖੀ ਚੂਹੇ ਵਾਂਗੂ ਟੁੱਕੀ ਜਾਂਦਾ। ਅੱਛਾ, ਇਹ ਕੀ ਹੋ ਰਿਹਾ?
ਪੁਦਨੇ ਦੀ ਚਟਨੀ ਬਣਾਉਂਦੇ ਆ।
ਮਸ਼ੀਨ ਚੱਲਦੀ ਪਈ ਹੈ ਹਨਾ। ਹਾਂ, ਪੂਦਨੇ ਦੀ ਚਟਨੀ, ਆਪਣੇ ਪੂਦਨੇ ਦੀ ਚਟਨੀ ਬਹੁਤ ਜ਼ਿਆਦਾ ਬਣਦੀ ਘਰੇ। ਦੇਖੋ ਕਿੰਨੀ ਸੋਹਣੀ ਬਣ ਗਈ। ਹਾਂ, ਉਹ ਤੁਹਾਡੀ ਭਲੀ ਹੋ ਜੇ।
ਤੁਸੀਂ ਨੋਟੀ ਆ।
ਮਾਂਹ ਛੋਲਿਆਂ ਦੀ ਦਾਲ ਨੂੰ ਲੱਗ ਗਿਆ ਤੜਕਾ, ਤੇ ਹਜੇ ਉਹ ਦੂਜੀ ਵਾਲੀ ਥੋੜੀ ਜਿਹੀ ਬਾਕੀ ਹੈ। ਮਟਰ ਸੋਹਣੇ ਹਰੇ ਹਰੇ। ਅੱਗੇ ਅੱਗੇ ਐਵੇਂ ਦੇ ਪੈਕਟ ਚ ਆਉਂਦੇ ਸੀ ਨਾ ਉਹ ਆ।
ਪਰ ਇਹ ਚੀਜ਼ ਸੇਮ ਹੀ।
ਨਹੀਂ, ਆਹ ਚੀਜ਼ ਉਵੇਂ ਹੀ ਆ, ਉਹਨਾਂ ਪੈਕਟਾਂ 'ਚ ਹੀ ਆ। ਆਹ ਮਟਰਾਂ ਵਾਲੇ ਬਦਲੇ ਆ। ਥੋੜੇ ਜਿਹੇ ਮਟਰ ਕੱਢ ਦੇ, ਪਾ ਦਈਏ ਉਹਦੇ ਵਿੱਚ ਸਬਜ਼ੀ ਦੇ। ਚੱਲ ਹੁਣ ਆਹ ਦੋ ਮਹੀਨੇ ਨਹੀਂ ਮੁੱਕਦੇ ਆਪਣੇ, ਲੰਘ ਜਾਣਾ ਟਾਈਮ।
ਦੋ ਮਹੀਨੇ ਛੱਡ ਕੇ ਜ਼ਿਆਦਾ ਚਿਰ ਲੰਘ ਜਾਣਾ।
ਹੂੰ,
ਆਪਣਾ ਉਹ ਫੜਾਈ
ਆਹ ਉੱਤੇ ਕਰ ਲਾ ਜਿਹੜੇ ਖੁੱਲੇ ਪੈਕਟ ਆ। ਚੱਲ ਅੱਜ ਵੀ ਨਿਆਣੇ ਦਾ ਟਾਈਮ ਲੱਗਾ ਲਿਆਇਆ। Thank you ਮੀਠੋ। ਅਸੀਂ ਸੋਚਿਆ ਥੋੜਾ ਜਿਹਾ ਪਿਆ ਵਾ ਤੇ ਇਹ ਪਾ ਦਿੰਨੇ ਵਿੱਚ।
ਹੈ।
ਜਾ ਪਾਪਾ ਕੋਲੇ।
ਇੱਕ ਮਿੰਟ।
ਅੱਜ ਪਹਿਲੀ ਵਾਰ ਆਪਣੇ ਇੰਨੇ ਸਵਖਤੇ ਰੋਟੀਆਂ ਪੱਕਣ ਲੱਗੀਆਂ ਹਨਾ।
ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ। ਇੱਧਰ ਆਪਾਂ ਪਕਾ ਰਹੇ ਨਾਲ ਨਾਲ ਫੁਲਕੇ। ਗਰਮੀ ਕਾਫੀ ਹੋ ਗਈ ਆ ਰਸੋਈ ਦੇ ਵਿੱਚ ਤਾਂ ਖਾਸ ਕਰਕੇ ਜ਼ਿਆਦਾ। ਹਾਂ, ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।